ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Lovepreet Khushipur ਨੇ। ਤੁਹਾਨੂੰ ਦੱਸ ਦੇਈਏ ਕਿ ਗੁਰਦਾਸਪੁਰ ਦੇ ਨਜ਼ਦੀਕ ਕਸਬਾ ਧਾਰੀਵਾਲ ਦੇ ਵਾਰਡ ਨੰਬਰ ਨੌਂ ਵਿੱਚ ਪੈਂਦੀ ਨਵੀਂ ਆਬਾਦੀ ਦੀ ਇੱਕ ਤੰਗ ਜਿਹੀ ਗਲੀ ਵਿੱਚ ਰਹਿਣ ਵਾਲੇ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ। ਗਲੀ ਵਿੱਚ ਗਾਰੇ ਯੁਕਤ ਪਾਣੀ ਲਗਾਤਾਰ ਖੜਾ ਰਹਿੰਦਾ ਹੈ ਅਤੇ ਹੁਣ ਆਲੇ ਦੁਆਲੇ ਬਦਬੂ ਫੈਲਣੀ ਸ਼ੁਰੂ ਹੋ ਗਈ ਹੈ। ਇੱਕ ਪਰਿਵਾਰ ਵਿੱਚ ਇੱਕ ਬੱਚਾ ਵੀ ਹੈ, ਜਿਸ ਨੂੰ ਜਰਾ ਜਿਹੀ ਬਰਸਾਤ ਹੋਣ ਤੇ ਵੀ ਸਕੂਲ ਤੋਂ ਛੁੱਟੀ ਕਰਨੀ ਪੈਂਦੀ ਹੈ, ਕਿਉਂਕਿ ਗਲੀ ਵਿੱਚੋਂ ਲੰਘਿਆ ਨਹੀਂ ਜਾਂਦਾ। ਦਰਅਸਲ ਕਰੀਬ ਤੀਹ ਸਾਲ ਪਹਿਲਾਂ ਵਸੇ ਇਸ ਇਲਾਕੇ ਵਿੱਚ ਅਜੇ ਤੱਕ ਸੀਵਰੇਜ ਨਹੀਂ ਪਿਆ। ਗਲੀਆਂ ਦੀਆਂ ਨਾਲੀਆਂ ਦੀ ਨਿਕਾਸੀ ਲਈ ਵੱਡੇ ਨਾਲੇ ਬਣਾਏ ਗਏ ਹਨ, ਜਿਨ੍ਹਾਂ ਦੀ ਨਿਕਾਸੀ ਨਹਿਰ ਦੇ ਸੂਏ ਵਿੱਚ ਹੀ ਕੀਤੀ ਗਈ ਸੀ, ਪਰ ਦੋ ਸਾਲ ਹੋ ਗਏ ਅੱਗੋਂ ਨਾਲੇ ਬੰਦ ਹੋ ਗਏ ਨੇ। ਨਾਲਿਆਂ ਤੇ ਉਹ ਸਾਰੀਆਂ ਹੋ ਗਈਆਂ ਹਨ ਅਤੇ ਨਿਕਾਸੀ ਨਹੀਂ ਹੁੰਦੀ। ਜਰਾ ਜਿਹੀ ਬਰਸਾਤ ਹੋਣ ਦੇ ਨਾਲਿਆਂ ਦਾ ਪਾਣੀ ਬੈਕ ਆਉਣ ਲੱਗ ਜਾਂਦਾ ਹੈ ਅਤੇ ਇਹ ਗਲੀ ਨੀਵੀਂ ਹੋਣ ਕਾਰਨ ਸਾਰਾ ਪਾਣੀ ਇੱਧਰ ਹੀ ਆ ਜਾਂਦਾ ਹੈ ਤੇ ਇਕੱਠਾ ਹੋ ਜਾਂਦਾ ਹੈ ਤੇ ਫਿਰ ਘਰਾਂ ਵਿੱਚ ਹੀ ਕਾਫੀ ਦੇਰ ਤੱਕ ਖੜਾ ਰਹਿੰਦਾ ਹੈ। ਕਈ ਵਾਰ ਨਗਰ ਕੌਂਸਲ ਅਧਿਕਾਰੀਆਂ, ਪ੍ਰਧਾਨ ਅਤੇ ਇਲਾਕੇ ਦੇ ਕੌਂਸਲਰ ਨੂੰ ਸਮੱਸਿਆ ਤੋਂ ਜਾਣੂ ਕਰਵਾਇਆ ਹੈ, ਬਾਵਜੂਦ ਇਸ ਦੇ ਵੀ ਹੱਲ ਨਹੀਂ ਹੋਇਆ ਹੈ। ਇਹ ਪਰਿਵਾਰ ਡਿਪਟੀ ਕਮਿਸ਼ਨਰ ਤੱਕ ਪਹੁੰਚ ਕਰਨ ਅਤੇ ਮੁੱਖ ਮੰਤਰੀ ਨੂੰ ਪੱਤਰ ਲਿਖਣ ਦੀ ਗੱਲ ਕਹਿ ਰਹੇ ਹਨ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ। ਦੋਸਤੋ, ਲਗਾਤਾਰ ਸਫਾਈ ਅਭਿਆਨ ਨੂੰ ਲੈ ਕੇ ਜਿਵੇਂ ਕਿ ਮੋਦੀ ਸਾਹਿਬ ਨੇ ਵੀ ਕਿਹਾ ਕਿ ਸਫਾਈ ਹੋਣੀ ਚਾਹੀਦੀ ਹੈ, ਪਰ ਪੰਜਾਬ ਦੇ ਕੁਝ ਐਸੇ ਇਲਾਕੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਸੀਵਰੇਜ ਦੀਆਂ ਨਾਕਾਮੀਆਂ ਹੋਣ ਕਰਕੇ ਗੰਦ ਪੈ ਜਾਂਦਾ ਹੈ ਤੇ ਲੋਕਾਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਉਹ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮੱਛਰਾਂ ਦਾ ਪਨਕਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਤੋਂ ਹੀ ਬਹੁਤ ਜ਼ਿਆਦੀਆਂ ਭਿਆਨਕ ਬਿਮਾਰੀਆਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਤੇ ਜੇਕਰ ਬਿਮਾਰੀਆਂ ਨਹੀਂ ਵੀ ਹੁੰਦੀਆਂ ਤੇ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ। ਕੀ ਕਹਿਣਾ ਚਾਹੋਗੇ? ਕਮੈਂਟ ਜ਼ਰੂਰ ਕਰਿਓ, ਲਾਈਕ ਕਰਕੇ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਿੰਘ ਰਿਟਾਇਰ ਜੇਈ ਬਿਜਲੀ ਬੋਰਡ। ਸਮੱਸਿਆ ਪਾਣੀ ਗਲੀ ਦੇ ਵਿੱਚ ਤਕਰੀਬਨ ਖੜਾ ਹੀ ਰਹਿੰਦਾ, ਕੋਈ ਨਿਕਾਸ ਨਹੀਂ ਗਾੜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ। ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਬਹੁਤ ਵਾਰੀ ਕੀਤੀ, ਆਪ ਵੀ ਮਿਲਿਆ ਮੈਂ, ਪਰ ਉਹਨਾਂ ਦੇ ਟਾਲਮ ਟੋਲ ਦੀ ਨੀਤੀ ਆ ਵੀ ਕਰਾ ਲਾਂਗੇ, ਕਰ ਦਾਂਗੇ, ਬਸ ਇਹੋ ਕਹਿ ਕੇ ਤੇ ਤੋਰ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਇੱਥੇ, ਕੋਈ ਬੰਦਾ ਨਹੀਂ ਆਉਂਦਾ, ਕੋਈ ਨਿਕਾਸ ਨਹੀਂ ਹੈਗਾ।
ਤੇ ਜਿਸ ਕਰਕੇ ਇਹ ਜੋ ਪਾਣੀ ਜਿਹੜਾ ਵਾ, ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ, ਬੈਕ ਆ ਜਾਂਦਾ ਤੇ ਵਿਹੜਿਆਂ ਵਿੱਚ ਸਾਡੇ ਘਰਾਂ ਦੇ ਵਿੱਚ ਫਿਰਦਾ। ਕਾਰਨ ਇਹ ਹੈ ਜੀ ਵੀ ਸੜਕ ਉੱਚੀ ਆ ਗਲੀ ਨਾਲੋਂ, ਤੇ ਗਲੀ ਦਾ ਪ- ਨ- ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ, ਤੇ ਨਾਲਾ ਜਿਹੜਾ ਵਾ ਉਹ ਸਫਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨ- ਨਿਕਾਸ ਹੈ। ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕ ਪਾਣੀ ਆਉਂਦਾ, ਨਾਲੀ ਇਹਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ, ਤੇ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ, ਪੈਦਲ ਜਾਣਾ ਵੀ ਮੁਸ਼ਕਲ ਆ, ਵਹੀਕਲ ਤੇ ਇੱਕ ਪਾਸੇ ਦੇ ਆ, ਬਹੁਤ ਮੁਸ਼ਕਲ ਆ।
ਇੱਕ ਬੱਚਾ ਵੀ ਦੇਖਿਆ ਇੱਥੇ, ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਇੰਨੀ ਪ੍ਰੋਬਲਮ?
ਉਹ ਸਕੂਲ ਨੂੰ ਉਹਨਾਂ ਨੇ ਸਾਨੂੰ ਮਜਬੂਰ ਹੋ ਕੇ ਉਹਨੂੰ ਭੇਜਣਾ ਨਹੀਂ ਪੈਂਦਾ, ਛੁੱਟੀ ਕਰਾਉਣੀ ਪੈਂਦੀ ਹੈ।
ਅੱਗੋਂ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ।
ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਹੈ, ਇਹ ਤੇ ਤਕਰੀਬਨ ਬਾਰਿਸ਼ ਨਾ ਵੀ ਅਹ, ਹੋਵੇ, ਬੰਦ ਹੋਵੇ ਬਾਰਿਸ਼, ਤੇ ਉਹਦੇ ਬਾਅਦ ਵੀ ਪਾਣੀ ਖੜਾ ਹੀ ਰਹਿੰਦਾ ਤਕਰੀਬਨ। ਤੁਸੀਂ ਦੇਖ ਲਿਆ ਵੀ ਪਾਣੀ ਅਜੇ ਵੀ ਖੜਾ, ਬਦਬੂ ਆ ਰਹੀ ਆ, ਕੋਈ ਸ- ਸੱਪ ਵੀ ਆਉਂਦੇ ਨੇ, ਡੱਡੂ ਵੀ ਆਉਂਦੇ ਆ, ਤੇ ਤਿਲਕਣ ਬਹੁਤ ਜ਼ਿਆਦਾ ਗਾਰ ਪਈ ਆ ਗ- ਗਲੀ ਦੇ ਵਿੱਚ, ਜਿਹਦੇ ਕਰਕੇ ਲੰਘਣਾ ਬੜੀ ਪੈਦਲ ਲੰਘਣਾ ਬੜੀ ਮੁਸ਼ਕਲ ਆ। ਦੋ ਸਾਲ ਤੋਂ ਪਹਿਲਾਂ ਦੇ ਦੋ ਸਾਲ ਤਕਰੀਬਨ ਹੋ ਗਿਆ, ਪਹਿਲਾਂ ਮਾੜਾ ਮੋਟਾ ਨਿਕਾਸ ਕਰਦੇ ਸੀ, ਹੁਣ ਜਾਂਦਾ ਸੀ, ਉਹ ਪੈਪ ਬੰਦ ਹੋ ਗਏ, ਸੂਏ ਤੇ ਪਾਣੀ ਸੁੱਟਿਆ ਸੀ, ਨਵੀਂ ਮੋਟਰ ਚੱਲਦੀ ਸੀ, ਹੁਣ ਮੋਟਰ ਵੀ ਬੰਦ ਆ ਤੇ ਨ- ਪੈਪ ਵੀ ਬੰਦ ਆ, ਕੋਈ ਨਿਕਾਸ ਨਹੀਂ ਹੈਗਾ।
ਤੇ ਸਫਾਈ ਹੁੰਦੀ ਹੈ ਨਾਲੇ ਦੀ?
ਨਾ ਕੋਈ ਅਹ, ਨਾਲਿਆਂ ਦੀ ਨਿਕਾਸ ਹੈ, ਕੋਈ ਸਫਾਈ ਨਹੀਂ ਹੋ ਰਹੀ। ਇਹਨੂੰ ਸਾਡੀ ਗਲੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਕਿ ਸਾਡੀ ਗਲੀ ਥੋੜੀ ਨੀਵੀਂ ਆ, ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਰਹਿੰਦਾ ਤਕਰੀਬਨ।
ਸ਼ਿਕਾਇਤ ਨਹੀਂ ਕੀਤੀ ਗਈ?
ਕੀਤੀ ਗਈ ਹੈ।
ਕਿਹਨੂੰ ਕੀਤੀ?
ਕਿੰਨੀ ਵਾਰੀ ਕਿਤੇ ਤੁਹਾਡੇ ਵੱਲੋਂ?
ਮੈਂ ਤਕਰੀਬਨ ਅਣਗਿਣਤ ਵਾਰੀ, ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ, ਕਮੇਟੀ ਘਰ ਵੀ ਗਿਆ, ਲਿਖ ਕੇ ਵੀ ਦਿੱਤਾ, ਸਭ ਕੁਝ ਹੋਇਆ, ਕੌਂਸਲਰ ਨੂੰ ਮਿਲਿਆ, ਉਹਨੂੰ ਮਿਲਿਆ, ਉਹ ਉਹਦੇ ਉਹ- ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ।
ਕੀ ਕਹਿੰਦੇ ਆ?
ਬਸ ਉਹ ਕਹਿੰਦੇ ਜੀ ਮੈਂ ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਬਸ ਇਹੋ ਹੀ, ਕਰਾਉਂਦਾ ਕੋਈ ਨਹੀਂ ਹੈ। ਹੁਣ ਅਸੀਂ ਅੱਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਹੁਣ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹੱਲ ਕਰਾਇਆ ਜਾਏ।
ਮੇਰਾ ਨਾਮ ਰਾਜਿੰਦਰ ਕੌਰ, ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਹਾਂ। ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦੋਂ ਪੈਂਦਾ, ਇੱਥੇ ਬਹੁਤ ਗੰਦ ਪੈਂਦਾ, ਪਾਣੀ ਬੜਾ ਆ ਜਾਂਦਾ ਇੱਥੇ, ਘਰਾਂ ਦੇ ਵਿੱਚ ਆਉਂਦਾ ਪਾਣੀ, ਲੰਘਣਾ ਬੜਾ ਮੁਸ਼ਕਲ ਹੈ ਜੀ। ਪਾਣੀ ਓਦਾਂ ਹੀ ਖੜਾ ਰਹਿੰਦਾ, ਜਿਹੜਾ ਬਾਕੀਆਂ ਦਾ ਆਉਂਦਾ ਪਾਣੀ ਉਹ ਸਾਰਾ ਇੱਧਰ ਨੂੰ ਹੀ ਆਉਂਦਾ ਪਾਣੀ ਜੀ।
ਸਾਰਾ ਨਾਮੀ
ਹਾਂ, ਬੜਾ ਬਹੁਤ ਆ ਜੀ, ਫਿਰ ਡੱਡੂ ਬੜੇ ਆਉਂਦੇ, ਡੱਡੂਆਂ ਦੇ ਮਗਰ ਸੱਪ ਵੀ ਆ ਜਾਂਦੇ ਆ ਜੀ, ਉਹ ਘਰਾਂ ਦੇ ਵਿੱਚ ਸੱਪ ਵੀ ਵੜਦੇ। ਫਿਰ ਏਦਾਂ ਗੁਜ਼ਾਰਾ ਫਿਰ ਏਦਾਂ ਹੀ ਆ ਵੀ ਉਹ ਨਾਲ ਕੰਧ ਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂਹ ਲੰਘੀਦਾ, ਓਦਾਂ ਤਿਲਕਣ ਬਹੁਤ ਜ਼ਿਆਦੀ ਆ,
ਹੁੰਦਾ।
ਲੰਘਿਆ ਨਹੀਂ ਜਾਂਦਾ ਪੈਦਲ।
ਲੰਘਿਆ ਨਹੀਂ ਜਾਂਦਾ।
ਤੇ ਸ਼ਿਕਾਇਤ ਨਹੀਂ ਕੀਤੀ ਇਹਦੀ ਨਗਰ ਕੌਂਸਲ?
ਇਹਨੂੰ ਆਪਣੇ ਐਮਸੀ ਨੂੰ ਕਹੀਦਾ ਵਾ, ਮੈਂ ਕਰ ਦਿੰਦਾ, ਕਰ ਦਿੰਦਾ, ਮੁੜ ਕੇ ਕੋਈ ਆਉਂਦਾ ਹੀ ਨਹੀਂ ਆ।